ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸ਼ਬਦ ਦੇ ਪਾਠ ਹੋਏ ਹਨ, ਆਪ ਜੀ ਨੇ ਬੜੇ ਪਿਆਰ ਭਾਵਨਾ ਦੇ ਨਾਲ ਸ਼ਬਦ ਸਰਵਣ ਕੀਤਾ ਹੈ। ਤੀਸਰੇ ਗੁਰਦੇਵ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਮਾਲਕ ਦੀ ਬਾਣੀ ਦਾ ਇਹ ਉਚਾਰਨ ਕੀਤਾ ਹੋਇਆ ਸ਼ਬਦ ਹੈ। ਧੰਨ ਗੁਰੂ ਅਮਰਦਾਸ ਪ੍ਰੀਤਮ ਪਾਤਸ਼ਾਹ ਜੀ ਦੀ ਇਹ ਬਾਣੀ ਹੈ ਜੋ ਆਸਾ ਰਾਗ ਦੇ ਅੰਦਰ 427 ਅੰਕ ਦੇ ਉੱਤੇ ਸੁਭਾਈਮਾਨ ਹੈ। ਇੱਕ ਓੰਕਾਰ ਤੋਂ ਲੈ ਕੇ ਬਾਣੀ ਨੂੰ ਵਿਚਾਰਦੇ ਹੋਏ, ਸ਼ਬਦਾਂ ਰਾਹੀਂ ਅਰਥ ਕਰਦੇ ਹੋਏ ਹੁਣ ਤੱਕ ਆਪ ਸੰਗਤ ਨੇ 427 ਅੰਕਾਂ ਨੂੰ ਵਾਚਿਆ ਹੈ। ਇਹ ਖਜ਼ਾਨਾ ਇੰਨੇ ਕਮਾਲ ਦਾ ਹੈ ਬਾਣੀ ਦਾ। ਜੇਕਰ ਇੱਕ ਬਾਣੀ ਦੇ ਸ਼ਬਦ ਨੂੰ ਰੋਜ਼ਾਨਾ ਕਈ ਦਿਨ ਜਿਹੜੀ ਹੈ ਉਹਨੂੰ ਪੜਚੋਲਿਆ ਜਾਏ, ਵਿਆਖਿਆ ਕੀਤੀ ਜਾਏ, ਕਿੰਨੇ ਵੀ ਵਿਆਖਿਆਕਾਰ ਆਪਣੇ ਆਪਣੇ ਮਨੋਬਿਰਤੀਆਂ ਦੇ ਅਨੁਸਾਰ, ਆਪਣੀ ਆਪਣੀ ਬੁੱਧ ਦੇ ਅਨੁਸਾਰ ਜੇਕਰ ਵਿਆਖਿਆ ਕਰਨੀ ਚਾਹਣ, ਫਿਰ ਵੀ ਇਸ ਇੱਕ ਸ਼ਬਦ ਦਾ, ਇਸ ਇੱਕ ਪੰਕਤੀ ਦਾ ਕਦੇ ਅੰਤ ਨਹੀਂ ਪਾਇਆ ਜਾ ਸਕਦਾ ਕਿ ਜਿਹੜੀ ਵਿਆਖਿਆ ਕੀਤੀ ਜਾ ਰਹੀ ਹੈ ਇਹ ਉਹੀ ਹੈ, ਇਹ ਲਾਸਟ ਡਿਸੀਜਨ ਹੈ ਨਾ। ਪਾਤਸ਼ਾਹ ਆਖਣ ਲੱਗੇ ਉਸ ਮਾਲਕ ਦੀਆਂ ਗੱਲਾਂ ਤੇ ਕੀਤੀਆਂ ਜਾ ਸਕਦੀਆਂ ਨੇ, ਉਸ ਧਰਤੀ ਬਣਾਉਣ ਵਾਲੇ ਪਰਮਾਤਮਾ ਨੂੰ ਬਾਰ-ਬਾਰ ਅਸੀਂ ਵਿਚਾਰ ਤੇ ਸਕਦੇ ਹਾਂ, ਪਰ ਜੇਕਰ ਕੋਈ ਇਨਸਾਨ ਕਹੇ ਕਿ ਮੈਂ ਇਹਦਾ ਅੰਤ ਪਾ ਲਾਂ, ਮਾਲਕ ਆਖਣ ਲੱਗੇ ਉਹ ਹਾਸੋਹੀਣੀ ਗੱਲ ਹੈ, ਉਹ ਮੂਰਖਤਾ ਹੈ। ਪਾਵਨ ਬਾਣੀ ਦਾ ਸ਼ਬਦ ਪੜ੍ਹਦੇ ਹੋ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਬ੍ਰਹਮਾ ਜੀ ਦੇ ਪੁੱਤਰ, ਜਿਨ੍ਹਾਂ ਨੂੰ ਇਹ ਮਿਥਿਹਾਸ ਕਹਿੰਦਾ ਹੈ, ਜਿਨ੍ਹਾਂ ਨੂੰ ਲੋਕੀ ਆਖਦੇ ਨੇ ਕਿ ਬ੍ਰਹਮਾ ਜੀ ਨੇ ਧਰਤੀ ਨੂੰ ਬਣਾਇਆ ਹੈ, ਬ੍ਰਹਮਾ ਜੀ ਨੇ ਬਣਾਉਣ ਵਾਲੇ ਨੇ, ਕ੍ਰੀਏਟਰ ਨੇ। ਪਾਤਸ਼ਾਹ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਇਹਨਾਂ ਦੇ ਪੁੱਤਰਾਂ ਸਨਕ ਸਨੰਦ, ਸਨਾਤਨ ਸੰਤ ਕੁਮਾਰ, ਇਹ ਵੱਡੇ ਪੁੱਤਰਾਂ ਨੇ ਪਾਤਸ਼ਾਹ ਕਹਿਣ ਲੱਗੇ ਉਸ ਪਰਮਾਤਮਾ ਦਾ ਅੰਤ ਨਹੀਂ ਪਾਇਆ, ਜਿਹਨੂੰ ਲੋਕੀ ਆਖਦੇ ਸਨ ਨਾ ਕਿ ਨਾਗਾਂ ਦਾ ਦੇਵਤਾ ਹੈ, ਇਹ ਸ਼ੇਸ਼ ਨਾਗ ਹੈ, ਨਾਗਾਂ ਦਾ ਰਾਜਾ ਹੈ। ਪਾਤਸ਼ਾਹ ਕਹਿੰਦੇ ਉਸ ਸ਼ੇਸ਼ ਨਾਗ ਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ। ਮਾਲਕ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਇਹੀ ਬਖਸ਼ਿਸ਼ ਕਰਨ ਲੱਗੇ।
ਤੀਸਰੇ ਗੁਰਦੇਵ ਪਾਤਸ਼ਾਹ ਕਹਿੰਦੇ, ਮਹਾਰਾਜ ਤੂੰ ਬੇਅੰਤ ਹੈ। ਅੰਤ ਦਾ ਅਰਥ ਹੈ ਜਿਹਦਾ ਕੋਈ ਬਾਉਂਡਰੀ ਹੋਏ, ਜਿਹਦੀ ਕੋਈ ਸੀਮਾ ਹੋਏ, ਜਿਹਦਾ ਕੋਈ ਲਾਸਟ ਡਿਸੀਜਨ ਹੋਏ, ਉਹਨੂੰ ਕਹਿੰਦੇ ਕਿ ਇਹਦਾ ਅੰਤ ਹੈ। ਪਾਤਸ਼ਾਹ ਕਹਿਣ ਲੱਗੇ, ਪ੍ਰਮਾਤਮਾ ਤੂੰ ਬੇਅੰਤ ਹੈ, ਪਤਾ ਨਹੀਂ ਤੇਰਾ ਅੰਤ ਕਿੱਥੇ ਹੈ। ਅਰਬਦ ਨਰਬਦ ਧੰਦੂਕਾਰਾ, ਗਗਨ ਨ ਸੁਨਨ ਹੁਕਮ ਅਫਾਰਾ, ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁਨ ਸਮਾਦ ਲਗਾਏਂਦਾ। ਬੇਸ਼ੱਕ ਉਦੋਂ ਕੁਝ ਵੀ ਨਹੀਂ ਸੀ, ਪਰ ਫੇਰ ਵੀ ਪਰਮਾਤਮਾ ਹੈ ਤੇ ਸਹੀ। ਜਦੋਂ ਦੁਨੀਆ ਵਿੱਚ ਕੁਝ ਵੀ ਨਾ ਰਹੇਗਾ ਤੇ ਗੁਰਦੇਵ ਪਾਤਸ਼ਾਹ ਕਿਰਪਾ ਕਰਨ ਲੱਗੇ, ਕਹਿੰਦੇ ਪਰਮਾਤਮਾ ਉਦੋਂ ਵੀ ਸਲਾਮਤ ਰਹੇਗਾ। ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਇਹ ਬੇਅੰਤਤਾ ਹੈ। ਕੋਈ ਇਨਸਾਨ ਕਿਸੇ ਬਾਰੇ ਬਿਆਨ ਕਰਨ ਦਾ ਯਤਨ ਕਰੇ ਨਾ, ਕਿਸੇ ਦੇ 2 ਗੁਣ ਬਿਆਨ ਕਰ ਦੇਗਾ, 4 ਗੁਣ ਬਿਆਨ ਕਰ ਦੇਗਾ, 50 ਗੁਣ ਬਿਆਨ ਕਰ ਦੇਗਾ, ਉਹਦੇ 60 ਸਾਲ ਦੀ ਜ਼ਿੰਦਗੀ ਨੂੰ ਵਾਚ ਕੇ ਕੋਈ 1000 ਪੇਜਾਂ ਦੀ ਕਿਤਾਬ ਲਿਖ ਦੇਗਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਰੋਜ਼ਾਨਾ ਨਿਤਨੇਮ ਚ ਪੜ੍ਹਦੇ ਹੋ, ਤਵ ਸਰਬ ਨਾਮ ਕਥੇ ਕਵਨ, ਕਰਮ ਨਾਮ ਵਰਣਤ ਸੁਮਤ। ਪਾਤਸ਼ਾਹ ਤੇਰੇ ਮੈਂ ਕਿਹੜੇ ਨਾਮ ਬਿਆਨ ਕਰਾਂ, ਪਰ ਇੰਨਾ ਕੁ ਹੈ ਕੋਈ ਵੀ ਹੁੰਦਾ ਹੈ ਉਹ ਤੇਰੇ ਕਰਮਾਂ ਨੂੰ ਦੇਖ ਕੇ ਤੇਰੇ ਨਾਮ ਜਿਹੜੇ ਹੈ ਬਿਆਨ ਕਰ ਦਿੰਦਾ ਹੈ। ਇਹ ਬੇਅੰਤਤਾ ਹੈ। ਅਸੀਂ ਦਿਆਲੂ ਕਹਿੰਦੇ ਹਾਂ, ਕਿਰਪਾਲੂ ਕਹਿੰਦੇ ਹਾਂ, ਮਿਹਰਬਾਨ ਕਹਿੰਦੇ ਹਾਂ, ਨਿਤਾਣਿਆਂ ਦਾ ਤਾਣ ਕਹਿੰਦੇ ਹਾਂ। ਕੇਵਲ ਇੰਨੇ ਸ਼ਬਦ ਨਹੀਂ। ਕੋਈ ਕਹਿੰਦਾ ਮੈਂ ਕਿਲ੍ਹਾ ਜਿੱਤ ਲੈਂਦਾ ਹਾਂ, ਕੋਈ ਕਹਿੰਦਾ ਮੈਂ ਫਲਾਣੇ ਸ਼ਹਿਰ ਨੂੰ ਜਿੱਤ ਲੈਂਦਾ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਤੂੰ ਅਗੰਜ ਹੈ। ਗੰਜ ਦਾ ਅਰਥ ਹੈ ਜਿੱਤਣਾ। ਐੜਾ ਅਗੇਤਰ ਸ਼ਬਦ ਲੱਗ ਗਿਆ, ਉਹ ਵਿਰੋਧੀ ਸ਼ਬਦ ਕਰ ਦਿੰਦਾ ਜੀ। ਮਾਲਕ ਆਖਣ ਲੱਗੇ ਤੂੰ ਅਗੰਜ ਹੈ। ਪੰਜ ਟੁੱਟ ਜਾਣਾ, ਟੁਕੜਿਆਂ ਵਿੱਚ ਹੋ ਜਾਣਾ, ਮਾਲਕ ਆਖਣ ਲੱਗੇ ਤੂੰ ਅਪੰਜ ਹੈ। ਕੋਈ ਜੂਝਦਾ ਹੈ, ਪਾਤਸ਼ਾਹ ਕਹਿੰਦੇ ਮਹਾਰਾਜ ਤੂੰ ਅਜੂਝ ਹੈ, ਅਜੰਜ ਹੈ। ਕੋਈ ਮਿਣਦਾ ਹੈ, ਤੂੰ ਅਮੀਕ ਹੈ, ਤੂੰ ਰਫੀਕ ਹੈ। ਕਿੰਨੇ ਨਾਮ ਮਾਲਕ ਨੇ ਬਿਆਨ ਕੀਤੇ ਬਾਣੀ ਦੇ ਅੰਦਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਕੁਦਰਤ ਕਵਨ ਕਹਾਂ ਵਿਚਾਰ। ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਬਤ ਪੜ੍ਹਦੇ ਆ ਨਾ, ਮਾਲਕ ਜੀ ਤੁਹਾਡੇ 'ਚ ਤੇ ਪਰਮਾਤਮਾ ਕੋਈ ਫਰਕ ਨਹੀਂ ਹੈ, ਤੁਸੀਂ ਪਰਮਾਤਮਾ ਦਾ ਰੂਪ ਹੋ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਮਹਾਰਾਜ ਤੇਰੇ ਬਾਰੇ ਮੈਂ ਗੁਣ ਤੇ ਬਿਆਨ ਕਰ ਰਿਹਾ ਆਪਣੀ ਬਾਣੀ ਦੇ ਅੰਦਰ, ਤੇਰੇ ਬਾਰੇ ਲਿਖਣ ਦਾ ਯਤਨ ਤੇ ਕਰ ਰਿਹਾ ਹਾਂ। ਪਰ ਗੁਰਦੇਵ ਪਾਤਸ਼ਾਹ ਕਹਿਣ ਲੱਗੇ ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਉੱਥੇ ਕੁਦਰਤ ਦਾ ਅਰਥ ਤਾਕਤ ਹੈ, ਉੱਥੇ ਕੁਦਰਤ ਦਾ ਅਰਥ ਨੇਚਰ ਨਹੀਂ। ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਰਹਿੰਕਾਰ। ਇਹ ਬੇਅੰਤਤਾ ਹੈ।
ਜਿਹਦੇ ਬਾਰੇ ਕੋਈ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ, ਜਿਹਦੇ ਬਾਰੇ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ। ਪਾਤਸ਼ਾਹ ਕਹਿੰਦੇ ਤੂੰ ਸਦਾ ਸਲਾਮਤ ਹੈ, ਤੂੰ ਬੇਅੰਤ ਹੈ। ਮਾਲਕ ਆਖਣ ਤੂੰ ਬੇਅੰਤ ਦਿਆਲ ਹੈ, ਤੂੰ ਬੇਅੰਤ ਵੀ ਹੈ ਤੇ ਤੂੰ ਦਿਆਲ ਹੈ। ਯਾਦ ਰੱਖਣਾ ਇਹ ਦੋ ਹਿੱਸਿਆਂ 'ਚ ਇਸ ਸ਼ਬਦ ਦੇ ਅਰਥ ਹੋਣਗੇ, ਦਇਆ ਪਲੱਸ ਆਲੇ। ਅਸੀਂ ਦਿਆਲੇ ਸ਼ਬਦ ਪੜ੍ਹਦੇ ਹਾਂ ਨਾ ਪਰਮਾਤਮਾ ਦੇ ਬਾਬਤ। ਆਲਿਆ ਦਾ ਅਰਥ ਹੁੰਦਾ ਘਰ, ਤੂੰ ਦਇਆ ਦਾ ਘਰ ਹੈ। ਮਤਲਬ ਤੇਰੇ ਦਰ ਦੇ ਵਿੱਚ, ਤੇਰੇ ਘਰ 'ਚ ਹੈ ਹੀ ਦਇਆ ਹੈ। ਕੋਈ ਐਸਾ ਇਨਸਾਨ ਹੋ, ਕੋਈ ਤਰਸ ਨਾ ਕਰਦਾ ਹੋਏ ਕਿਤੇ ਕਿਸੇ ਦੇ ਉੱਤੇ, ਪਾਤਸ਼ਾਹ ਕੋਈ ਤੇਰੇ ਦਰ ਦੇ ਉੱਤੇ ਆ ਜਾਏ, ਤੂੰ ਬੜਾ ਵੱਡਾ ਹਿਰਦਾ ਲੈ ਕੇ ਬੈਠਾ, ਤੂੰ ਦਿਆਲੇ ਹੈ, ਤੂੰ ਬੇਅੰਤ ਦਿਆਲ ਹੈ, ਤੇਰੀ ਸ਼ਰਨਾਈ। ਮਹਾਰਾਜ ਤੂੰ ਬੇਅੰਤ ਹੈ, ਤੂੰ ਦਿਆਲ ਹੈ ਤੇ ਮੈਂ ਤੇਰੀ ਸ਼ਰਨ ਵਿੱਚ ਆ ਕੇ ਢਹਿ ਪਿਆ ਹਾਂ। ਪੰਚਮ ਗੁਰਦੇਵ ਪਾਤਸ਼ਾਹ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ ਵਡਹੰਸ ਰਾਗ ਦੇ ਵਿੱਚ। ਕਹਿੰਦੇ ਪਰਮਾਤਮਾ ਕਿਸੇ ਕੋਲ ਹੀਰਾ ਹੋਏ ਨਾ ਤੇ ਹੀਰਾ ਕੋਈ ਮੂਰਖ ਇਨਸਾਨ ਨੂੰ ਦੇ ਦੇ, ਉਹਨੇ ਕਹਿਣਾ ਕੱਚ ਹੀ ਹੈ, ਕਦੇ ਨੂੰ ਹਵਾ 'ਚ ਉਛਾਲੇਗਾ, ਕੈਚ ਕਰੇਗਾ, ਸੁੱਟ ਦੇਗਾ, ਖੇਡੇਗਾ। ਉਹੀ ਹੀਰਾ ਜੇਕਰ ਜੌਹਰੀ ਨੂੰ ਮਿਲ ਜਾਏ, ਉਹ ਕਹਿੰਦਾ ਕਿ ਮੇਰੇ ਕੋਲ ਤੇ ਕਰੋੜਾਂ ਰੁਪਈਆਂ ਦਾ ਮੇਰੇ ਕੋਲ ਇਹ ਧਾਤ ਮਿਲ ਗਈ, ਮੇਰੇ ਕੋਲ ਹੀਰਾ ਆ ਗਿਆ। ਪਾਤਸ਼ਾਹ ਕਹਿਣ ਲੱਗੇ ਮਹਾਰਾਜ ਤੂੰ ਬੇਅੰਤ ਹੈ, ਜਿਨ੍ਹਾਂ ਨੂੰ ਤੇਰੀ ਪਹਿਚਾਣ ਹੈ ਨਾ ਉਹ ਆਪਣੇ ਕੋਲ ਸੰਭਾਲ ਕੇ ਰੱਖ ਲੈਂਦੇ ਨੇ ਕਿ ਮੈਨੂੰ ਪਰਮਾਤਮਾ ਮਿਲ ਗਿਆ, ਮੈਨੂੰ ਪਰਮਾਤਮਾ ਦੇ ਗੁਣ ਮਿਲ ਗਏ। ਯਾਦ ਰੱਖਣਾ, ਕਹਿਣ ਨੂੰ ਬੇਸ਼ੱਕ ਗੱਲ ਬੜੀ ਛੋਟੀ ਸਾਨੂੰ ਆਮ ਜਿਹੀ ਲੱਗਦੀ ਹੋਊਗੀ, ਲੋ ਜੀ ਪਰਮਾਤਮਾ ਕਿਸ ਤਰ੍ਹਾਂ ਮਿਲਦਾ ਹੈ, ਪਰਮਾਤਮਾ ਕੀ ਹੈ? ਤੇ ਪਾਤਸ਼ਾਹ ਕਹਿੰਦੇ ਪਰਮਾਤਮਾ ਇੱਕ ਐਸੀ ਦਾਤ ਹੈ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ। ਜਿਹੜੇ ਇਨਸਾਨ ਦੇ ਕੋਲ ਪੈਸਾ ਹੈ ਨਾ, ਉਹ ਪੈਸਾ ਹੋਣ ਦੇ ਬਾਵਜੂਦ ਵੀ ਖੁਸ਼ ਨਹੀਂ ਹੋਏਗਾ, ਤੇ ਜਿਹਦੇ ਕੋਲ ਕੁਝ ਵੀ ਨਹੀਂ ਉਹ ਇੰਨਾ ਖਿੜਖੜਾ ਕੇ ਖੁਸ਼ ਹੁੰਦਾ ਹੋਏਗਾ ਨਾ। ਪੈਸੇ ਵਾਲਾ ਇਨਸਾਨ ਸੋਚਦਾ, ਕਹਿੰਦਾ ਮੇਰੇ ਕੋਲ ਸਭ ਕੁਝ ਹੈ ਪਰ ਮੇਰੇ ਚਿਹਰੇ ਦੇ ਉੱਤੇ ਆਹ ਖੁਸ਼ੀ ਨਹੀਂ ਹੈ। ਕਹਿੰਦੇ ਕੋਈ ਰਾਜਾ ਸੀ, ਰਾਜੇ ਨੇ ਨਾ ਰੋਜ਼ਾਨਾ ਆਪਣੇ ਮਹਿਲ ਦੇ ਵਿੱਚੋਂ ਨਿਕਲਿਆ ਕਰਨਾ ਤੇ ਆਪਣੇ ਜਦੋਂ ਪਰਜਾ ਵੱਲ ਪਾਸੇ ਜਾਇਆ ਕਰਨਾ, ਸ਼ਹਿਰ 'ਚ ਘੁੰਮਿਆ ਕਰਨਾ। ਇੱਕ ਗਰੀਬ ਦੀ ਝੁੱਗੜੀ ਜਿਹੀ ਸੀ, ਛੋਟੀ ਜਿਹੀ ਗਰੀਬ ਦੀ ਝੁੱਗੀ। ਰਾਜੇ ਦਾ ਉਹਦੇ ਵੱਲ ਧਿਆਨ ਪਿਆ ਤੇ ਬੜੀ ਖੁਸ਼ੀ ਦੀ ਆਵਾਜ਼ ਆ ਰਹੀ, ਹਾਸਿਆਂ ਦੀ ਆਵਾਜ਼ ਆ ਰਹੀ। ਰਾਜਾ ਬੜਾ ਹੈਰਾਨ ਹੋਇਆ, ਕਹਿੰਦਾ ਕਮਾਲ ਦੀ ਗੱਲ ਹੈ, ਆਹ ਝੁੱਗੀ ਹੈ, ਪਤਾ ਨਹੀਂ ਅੱਜ ਇੱਥੇ ਚੁੱਲ੍ਹਾ ਬਲ ਰਿਹਾ ਕਿ ਨਹੀਂ ਬਲ ਰਿਹਾ, ਇਹਨਾਂ ਨੂੰ ਰੋਟੀ ਮਿਲੀ ਹੈ ਕਿ ਨਹੀਂ ਮਿਲੀ, ਪਰ ਹਾਸੇ ਤੋਂ ਲੱਗਦਾ ਖੁਸ਼ ਬੜੇ ਹੈ, ਇਹਨਾਂ ਦੇ ਘਰ 'ਚ ਖੁਸ਼ੀ ਬਹੁਤ ਹੈ। ਰਾਜਾ ਚਲਿਆ ਗਿਆ, ਆਪਣੇ ਦਰਬਾਰ 'ਚ ਜਾ ਕੇ ਬੈਠਾ, ਚਿੰਤਾ ਦੇ ਵਾਲਾ ਚਿਹਰਾ ਲੈ ਕੇ ਬੈਠਾ। ਉਹਦਾ ਦਰਬਾਰੀ ਆਉਂਦਾ, ਕਹਿੰਦਾ ਰਾਜਨ ਕੀ ਹੋਇਆ ਹੈ?
ਕਹਿੰਦਾ ਕਮਾਲ ਦੀ ਗੱਲ ਹੈ, ਮੈਂ ਬਾਹਰ ਬਾਗ 'ਚ ਨਿਕਲਿਆ ਹਾਂ, ਲੋਕਾਂ ਵੱਲ ਦੇਖਦਾ ਹਾਂ, ਆਪਣੀ ਪਰਜਾ ਵਾਲੇ ਪਾਸੇ ਜਾਂਦਾ, ਇੰਨੇ ਖੁਸ਼ ਨੇ ਗਰੀਬ ਘਰਾਂ ਦੇ ਵਿੱਚ। ਕਹਿੰਦਾ ਰਾਜਨ ਆ ਤੇਰੇ ਬਾਗ ਵੱਲ ਚੱਲੀਏ। ਉਹ ਰਾਜਨ ਨੂੰ ਬਾਗ ਵਾਲੇ ਪਾਸੇ ਲੈ ਕੇ ਜਾਂਦਾ। ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਫੁੱਲ ਹੈ। ਕਹਿੰਦਾ ਕਿੰਨੇ ਲੱਗੇ ਨੇ? ਕਹਿੰਦਾ 10 ਲੱਗੇ ਨੇ। ਕਹਿੰਦਾ ਕੀ ਕਰ ਰਹੇ ਨੇ? ਕਹਿੰਦਾ ਖਿੜੇ ਹੋਏ ਨੇ। ਅੱਗੇ ਜਾਂਦਾ, ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਵੀ ਫੁੱਲ ਹੈ। ਕਹਿੰਦਾ ਕਿੰਨੇ ਲੱਗੇ ਨੇ? ਕਹਿੰਦਾ 1 2 3 ਗਿਣ ਕੇ ਕਹਿੰਦਾ ਇਹਨੂੰ 7 ਹੈ। ਕਹਿੰਦਾ ਕਰ ਕੀ ਰਹੇ ਨੇ? ਕਹਿੰਦਾ ਖਿੜੇ ਹੋਏ ਨੇ। ਕਹਿੰਦਾ ਅੱਗੇ ਚੱਲ। ਕਹਿੰਦਾ ਰਾਜਨ ਆਹ ਕੀ ਹੈ? ਕਹਿੰਦਾ ਇਹ ਵੀ ਫੁੱਲ ਨੇ। ਕਹਿੰਦਾ ਕਿੰਨੇ ਨੇ? ਕਹਿੰਦਾ 3 ਨੇ। ਕਹਿੰਦਾ ਖਿੜੇ ਨੇ। ਅੱਗੇ ਜਾਂਦਾ, ਕਹਿੰਦਾ ਆਹ ਕਿੰਨੇ? ਕਹਿੰਦਾ 1 ਹੈ। ਕਹਿੰਦਾ ਖਿੜਿਆ ਹੋਇਆ ਹੈ। ਅੱਗੇ ਜਾਂਦਾ, ਪੌਦੇ ਨੂੰ ਫੁੱਲ ਹੀ ਕੋਈ ਨਹੀਂ ਲੱਗਿਆ ਹੁੰਦਾ, ਪੱਤੀਆਂ ਹਰੀਆਂ ਹੁੰਦੀਆਂ ਨੇ। ਕਹਿੰਦਾ ਆਹ ਕੀ ਹੈ? ਕਹਿੰਦਾ ਇਹ ਪੌਦਾ ਹੈ ਫੁੱਲਾਂ ਦਾ, ਇਹਨੂੰ ਫੁੱਲ ਨਹੀਂ ਲੱਗੇ, ਖਿੜਿਆ ਹੋਇਆ ਹੈ। ਕਹਿੰਦਾ ਰਾਜਨ ਜ਼ਿੰਦਗੀ ਦੀ ਖੇਡ ਆਹੀ ਹੈ, ਜਿਹਦੇ ਕੋਲ 10 ਨੇ ਉਹ ਵੀ ਖਿੜਿਆ ਹੋਇਆ ਹੈ, ਜਿਹਦੇ ਕੋਲ 7 ਨੇ ਉਹ ਵੀ ਖਿੜਿਆ ਹੋਇਆ ਹੈ, ਜਿਹਦੇ ਕੋਲ 1 ਹੈ ਉਹ ਵੀ ਖਿੜਿਆ ਹੋਇਆ, ਜਿਹਦੇ ਕੋਲ ਕੁਝ ਵੀ ਨਹੀਂ ਹੈ, ਕੁਰਮਲੀਆਂ ਨੇ, ਟਾਹਣੀਆਂ ਨੇ, ਉਹ ਹਰੀਆਂ ਟਾਹਣੀਆਂ ਲਹਿਰਾਉਂਦੀਆਂ ਹੋਈਆਂ ਤੈਨੂੰ ਸੰਦੇਸ਼ ਦੇ ਰਹੀਆਂ ਨੇ। ਕਹਿੰਦਾ ਦੇਖ ਮੇਰੇ ਕੋਲ ਕੁਝ ਵੀ ਨਹੀਂ ਹੈ, ਮੈਂ ਫਿਰ ਵੀ ਖਿੜੀ ਹੋਈ ਹਾਂ। ਰਾਜਨ ਦੁਨੀਆ ਦਾ ਆਹ ਸਿਲਸਿਲਾ ਹੈ, ਦੁਨੀਆ ਦੀ ਆਹ ਖੇਡ ਹੈ। ਤੇਰੇ ਕੋਲ ਇੰਨਾ ਰਾਜ ਭਾਗ ਹੈ, ਤੇਰੇ ਕੋਲ ਇੰਨੇ ਦਰਬਾਰੀ ਨੇ, ਤੇਰੇ ਕੋਲ ਇੰਨੇ ਚਾਕਰੀ ਕਰਨ ਵਾਲੇ ਨੇ, ਤੂੰ ਆਪਣਾ ਪੈਰ ਜ਼ਮੀਨ ਦੇ ਹੇਠਾਂ ਰੱਖਣ ਦੀ ਦੇਰ ਹੈ, ਮਲਮਲ ਦੇ ਲਿਆਂਦੇ ਹੋਏ ਕੱਪੜੇ ਤੇਰੇ ਪੈਰਾਂ ਦੇ ਹੇਠਾਂ ਆ ਜਾਂਦੇ ਨੇ। ਰੱਥਾਂ ਨੂੰ ਤੂੰ ਸਾਫ਼ ਕਰਕੇ ਸਿੰਘਾਸਣ ਰੱਥਾਂ ਉੱਤੇ ਲਾ ਕੇ ਤੂੰ ਆਪਣੀ ਪਰਜਾ ਵਾਲੇ ਪਾਸੇ ਨਿਕਲਦਾ ਹੈ। ਰਾਜਨ ਤੂੰ ਫੇਰ ਵੀ ਖਿੜਿਆ ਹੋਇਆ ਨਹੀਂ। ਆ ਦੇਖ ਤੂੰ ਗਰੀਬ ਦੀ ਝੁੱਗੀ ਨੂੰ ਵੇਖ ਕੇ ਕਹਿੰਦਾ ਕਿ ਪਤਾ ਨਹੀਂ ਹਾਸੇ ਦੀ ਆਵਾਜ਼ ਕਿੱਥੋਂ ਆ ਰਹੀ ਹੈ। ਇਹ ਹਾਸਾ ਖਿੜੇ ਹੋਏ ਦੀ ਨਿਸ਼ਾਨੀ ਹੈ। ਕੁਝ ਵੀ ਨਹੀਂ ਹੈ ਉਹਨਾਂ ਕੋਲ, ਉਹਨਾਂ ਕੋਲ ਉਹਦੇ ਬੱਚੇ ਨੇ, ਉਹ ਬੱਚਿਆਂ ਵੱਲ ਵੇਖ ਕੇ ਖਿੜੇ ਹੋਏ ਨੇ ਕਿ ਪ੍ਰਮਾਤਮਾ ਨੇ ਬੱਚੇ ਦਿੱਤੇ ਨੇ ਘੱਟੋ ਘੱਟ। ਮਾਲਕ ਆਖਣਗੇ ਪਰਮਾਤਮਾ ਤੂੰ ਬੇਅੰਤ ਹੈ। ਇਨਸਾਨ ਪੈਸੇ ਦੇ ਨਾਲ ਹਰੇਕ ਚੀਜ਼ ਖਰੀਦ ਸਕਦਾ, ਯਾਦ ਰੱਖਣਾ ਇਨਸਾਨ ਪੈਸੇ ਦੇ ਨਾਲ ਕਦੇ ਆਹ ਚੀਜ਼ਾਂ ਨਹੀਂ ਕਦੇ ਖਰੀਦ ਸਕੇਗਾ। ਮਾਲਕ ਆਖਣਗੇ ਉਹ ਪਰਮਾਤਮਾ ਉਹਨਾਂ ਨੂੰ ਸਤ, ਸੰਤੋਖ, ਦਇਆ, ਧਰਮ, ਧੀਰਜ ਆਹ ਦਾਤਾਵਾਂ ਦੇ ਕੇ ਨਿਵਾਜ ਦਿੰਦਾ ਹੈ। ਜਿਹਦੇ ਕੋਲ ਸੱਤ ਆ ਗਿਆ, ਯਾਦ ਰੱਖਣਾ ਉਹ ਕਦੇ ਬਾਹਰ ਮੂੰਹ ਨਹੀਂ ਮਾਰਦਾ। ਕਹਿੰਦਾ ਆਹ ਜਿਹੜੀ ਲੜਕੀ ਮੇਰੇ ਨਾਲ ਵਿਆਹੀ ਹੋਈ ਹੈ, ਕਿਸੇ ਬਾਪ ਨੇ ਮੇਰੇ ਲੜ ਦੇ ਨਾਲ ਲਗਾ ਕੇ ਭੇਜੀ ਹੈ, ਮੈਂ ਸੱਤ ਦੇ ਨਾਲ ਜਿਹੜਾ ਹੈ ਆਪਣੇ ਆਪ ਨੂੰ ਕਾਇਮ ਰੱਖਾਂਗਾ। ਸੰਤੋਖ ਆ ਗਿਆ, ਪਾਤਸ਼ਾਹ ਕਹਿੰਦੇ ਰੱਜਿਆ ਹੈ। ਦਇਆ ਆ ਗਈ, ਮਹਾਰਾਜ ਕਹਿੰਦੇ ਉਹਦੇ 'ਚ ਗੁਣ ਹੈ। ਧਰਮ ਆ ਗਿਆ, ਉਹਦੇ 'ਚ ਧੀਰਜ ਆ ਗਿਆ। ਪਾਤਸ਼ਾਹ ਕਹਿੰਦੇ ਜਿਹਦੇ ਕੋਲ ਆਪ ਦਾਤਾਵਾਂ ਆ ਗਈਆਂ, ਮਹਾਰਾਜ ਕਹਿਣਗੇ ਉਹ ਰੱਜੇ ਹੋਏ ਹੋ ਗਏ।
ਪਾਤਸ਼ਾਹ ਕਹਿੰਦੇ ਜਿਹਦੇ ਕੋਲ ਆਹ ਚੀਜ਼ਾਂ ਨਹੀਂ ਨਾ, ਪਰਮਾਤਮਾ ਰੋਜ਼ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਰੋਜ਼ਾਨਾ ਦੇ ਰਹੀ ਹੈ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਹ ਬਾਣੀ ਬੜੇ ਕਮਾਲ ਦੀ ਹੈ, ਇਹਨੂੰ ਗਾਉਣ ਦਾ ਯਤਨ ਤੇ ਕਰੀਏ। ਇਹ ਬਾਣੀ ਸਭ ਕੁਝ ਦਿੰਦੀ ਹੈ, ਇਹ ਤੇਰੇ ਅੰਦਰ ਗੁਣ ਵੀ ਭਰੇਗੀ। ਮਹਾਰਾਜ ਆਖਣ ਲੱਗੇ, ਪਾਤਸ਼ਾਹ ਤੂੰ ਬੇਅੰਤ ਹੈ ਪਰ ਮੈਂ ਜਾਣਦਾ ਨਹੀਂ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੇਰੀਆਂ ਆਹ ਚੀਜ਼ਾਂ ਨੂੰ ਕੋਈ ਕੋਈ ਜਾਣਦਾ ਹੈ। ਵੇਖੋ ਆਪਣਾ ਆਪਣਾ ਵਿਜ਼ਨ ਹੈ। ਕੋਈ ਇਨਸਾਨ ਦਰਖਤ ਦੇ ਹੇਠਾਂ ਬੈਠਾ ਹੋਏ ਨਾ, ਕੋਈ ਲੱਕੜਹਾਰਾ ਬੈਠਾ ਹੋਏ, ਉਹ ਦਰਖਤ ਦੇ ਵੱਲ ਵੇਖ ਕੇ, ਤਣੇ ਨੂੰ ਵੇਖ ਕੇ ਕਹਿੰਦਾ ਵਾਹ ਕਮਾਲ ਦੀ ਗੱਲ ਹੈ, ਜੇਕਰ ਇਹਨੂੰ ਵੱਢਿਆ ਜਾਏ, ਇਹਦੇ ਫੱਟ ਚਿਰਾਏ ਜਾਣ, ਇਹਦਾ ਫਰਨੀਚਰ ਬੜਾ ਕਮਾਲ ਦਾ ਤਿਆਰ ਹੋਏਗਾ। ਜੇਕਰ ਕੋਈ ਉੱਥੇ ਪੌਦਿਆਂ ਨੂੰ ਪਿਆਰ ਕਰਨ ਵਾਲਾ ਆ ਜਾਏ, ਕਹਿੰਦਾ ਵਾਹ ਕਮਾਲ ਦੀ ਗੱਲ ਹੈ, ਕਿੰਨਾ ਸੋਹਣਾ ਪਲਿਆ ਹੈ, ਕਿੰਨੇ ਪਿਆਰ ਦੇ ਤਰੀਕੇ ਨਾਲ ਇਹਨੂੰ ਪਾਲਿਆ ਗਿਆ ਹੈ। ਕੋਈ ਇਹ ਚੀਜ਼ ਨੂੰ ਵੇਖੇਗਾ। ਕੋਈ ਰਾਹਗੀਰ ਹੋਏ, ਗਰਮੀ ਦੇ ਨਾਲ ਮਾਰਿਆ ਹੋਇਆ ਹੋਏ, ਉਹ ਦਰਖਤ ਦੇ ਤਣ ਨੂੰ ਵੇਖ ਕੇ, ਦਰਖਤ ਦੀ ਛੱਤ ਨੂੰ ਦੇਖ ਕੇ ਕਹੇਗਾ ਵੇਖ ਕਿੰਨਾ ਸੰਘਣਾ ਹੈ, ਲੋਕਾਂ ਨੂੰ ਛਾਂ ਦੇ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਪਾਤਸ਼ਾਹ ਕਹਿਣ ਲੱਗੇ, ਜਿਹਦੇ ਕੋਲ ਪ੍ਰਮਾਤਮਾ ਮਿਲ ਗਿਆ ਨਾ, ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਮੈਂ ਕਿਹੜੀ ਦਾਤ ਮੰਗਾ ਤੇਰੇ ਕੋਲ ਪਾਤਸ਼ਾਹ? ਮੈਂ ਸਕੂਟਰੀ ਮੰਗ ਲਵਾਂ, ਕੋਠੀ ਮੰਗ ਲਵਾਂ, ਕਾਰ ਮੰਗ ਲਵਾਂ। ਅੱਜ ਮੇਰੇ ਤੇ ਮਾੜਾ ਸਮਾਂ ਆ ਗਿਆ, ਮੇਰੀ ਕਾਰ ਵੀ ਵਿਕ ਜੇਗੀ, ਮੇਰੀ ਕੋਠੀ ਵਿਕ ਜੇਗੀ, ਮੇਰੇ ਸਾਧਨ ਵੀ ਵਿਕ ਜਾਣਗੇ। ਮਹਾਰਾਜ ਮੈਂ ਤੇਰੇ ਕੋਲ ਮੰਗਣ ਵਾਸਤੇ ਆਉਂਦਾ ਰਵਾਂਗਾ ਬਾਰ-ਬਾਰ। ਕੋਈ ਇਸ ਚੀਜ਼ ਨੂੰ ਆ ਕੇ ਦੇਖਦਾ ਕਿ ਮਹਾਰਾਜ ਦੇ ਗੋਲਕ 'ਚ ਪੈਸੇ ਪਾਏ ਨੇ, ਆ ਕੇ ਮੱਥਾ ਟੇਕ ਕੇ ਪਾਤਸ਼ਾਹ ਕੋਠੀ ਦੇ ਦੀ, ਮਹਾਰਾਜ ਕਾਰ ਦੇ ਦੀ, ਮਹਾਰਾਜ ਆਹ ਚੀਜ਼ ਦੇ ਦੀ। ਪਾਤਸ਼ਾਹ ਕਹਿੰਦੇ ਜਿਹੜਾ ਆਉਂਦਾ ਹੈ ਕਹਿੰਦਾ ਮਹਾਰਾਜ ਮੈਨੂੰ ਸੰਤੋਖ ਤੇ ਮੈਨੂੰ ਮਿਹਨਤੀ ਬਣਾਈ, ਮੇਰੇ ਅੰਦਰ ਤੇਰੇ ਗੁਣ ਆ ਜਾਣ, ਗੁਣਾਂ ਦੇ ਨਾਲ ਮੈਂ ਮਿਹਨਤੀ ਹੋ ਜਾਵਾਂ, ਤੇ ਮਿਹਨਤ ਦੇ ਨਾਲ ਪਾਤਸ਼ਾਹ ਮੈਂ ਤੇਰੇ ਨਾਮ ਦੇ ਨਾਲ ਜੁੜ ਕੇ ਆਪਣੇ ਕਾਰਾਂ ਵਿਹਾਰਾਂ ਕਿਰਤ ਨੂੰ ਕਰਾਂ। ਪਾਤਸ਼ਾਹ ਆਹ ਚੀਜ਼ਾਂ ਕਦੇ ਮੁੱਕਣ ਵਾਲੀਆਂ ਨਹੀਂ। ਮਹਾਰਾਜ ਕਹਿਣ ਲੱਗੇ, ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਮਹਾਰਾਜ ਤੂੰ ਬੇਅੰਤ ਹੈ, ਪਰ ਇਸ ਤੇਰੀ ਬੇਅੰਤਤਾ ਨੂੰ ਕੋਈ ਵਿਰਲਾ ਮਨੁੱਖ ਜਾਣਦਾ ਹੈ। ਕਿਸ ਤਰ੍ਹਾਂ? ਮਹਾਰਾਜ ਕਹਿੰਦੇ ਗੁਰ ਪ੍ਰਸਾਦ ਕੋ, ਗੁਰੂ ਦੀ ਕਿਰਪਾ ਦੇ ਨਾਲ ਸ਼ਬਦਾਂ ਦੇ ਰਾਹੀਂ ਇਸ ਚੀਜ਼ ਨੂੰ ਉਹ ਪਹਿਚਾਣ ਲੈਂਦਾ ਹੈ। ਯਾਦ ਰੱਖਣਾ, ਗੁਰੂ ਦੀ ਮੰਜ਼ਿਲ ਤੱਕ ਪਹੁੰਚਣ ਵਾਸਤੇ ਨਾ, ਪਰਮਾਤਮਾ ਤੱਕ ਪਹੁੰਚਣ ਵਾਸਤੇ ਸ਼ਬਦ ਗੁਰੂ ਜਿਹੜਾ ਹੈ ਉਹ ਸਹਾਈ ਹੁੰਦਾ ਹੈ। ਸ਼ਬਦ ਗੁਰੂ ਸਾਨੂੰ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਮੰਨ ਲਓ ਕਿਸੇ ਇਨਸਾਨ ਦੀ ਮੰਜ਼ਿਲ ਜਿਹੜੀ ਹੈ ਅੰਮ੍ਰਿਤਸਰ ਸ਼ਹਿਰ ਹੋਵੇ, ਦਿੱਲੀ ਸ਼ਹਿਰ ਹੋਵੇ, ਬੰਬੇ ਸ਼ਹਿਰ ਹੋਵੇ, ਕਿਸੇ ਨੇ ਬਾਏ ਕਾਰ ਜਾਣਾ ਹੋਏ ਤੇ ਕਿਹਦੇ ਰਾਹੀਂ ਪਹੁੰਚਦਾ ਹੈ? ਸ਼ਬਦਾਂ ਰਾਹੀਂ।
ਭਾਵੇਂ ਉਹ ਗੂਗਲ ਮੈਪ ਰਾਹੀਂ ਪਹੁੰਚੇ, ਉਹਦੇ ਸ਼ਬਦ ਕੰਨ ਦੇ ਅੰਦਰ ਪੈਂਦੇ ਨੇ। ਸਾਈਨ ਬੋਰਡ ਪੜ੍ਹਦਾ ਹੈ, ਉਹਦੇ ਸ਼ਬਦਾਂ ਰਾਹੀਂ ਉਹਨੂੰ ਗਿਆਨ ਹੁੰਦਾ ਹੈ। ਗੁਰੂ ਜਿਹੜਾ ਹੈ ਗੁਣਾਂ ਨਾਲ ਭਰਪੂਰ ਹੈ। ਪ੍ਰਭੂ ਦੇ, ਪ੍ਰਮਾਤਮਾ ਦੇ ਗੁਣਾਂ ਤੱਕ ਕਦੋਂ ਪਹੁੰਚਿਆ ਜਾਂਦਾ ਹੈ? ਜਦੋਂ ਅਸੀਂ ਸ਼ਬਦਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਾਂਗੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਾਚਿਆ ਜਾਏਗਾ, ਜਦੋਂ ਸ਼ਬਦਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਿਆ ਜਾਏਗਾ। ਗੁਰਦੇਵ ਕਹਿਣ ਲੱਗੇ, ਗੁਰ ਪ੍ਰਸਾਦ ਕੋ ਸ਼ਬਦ ਪਛਾਣੇ ਕੋਈ। ਗੁਰੂ ਦੀ ਕਿਰਪਾ ਦੇ ਨਾਲ ਹੀ ਗੁਰੂ ਦੇ ਵਿਚਾਰਾਂ ਨੂੰ ਸਮਝ ਕੇ ਮਾਲਕ ਆਖਣ ਸ਼ਬਦ ਨੂੰ ਪਹਿਚਾਣ ਲੈਂਦਾ ਹੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਗੁਰੂ ਚਰਨ ਤੁਮਾਰੇ। ਪਾਤਸ਼ਾਹ ਫਿਰ ਤੇਰੇ ਚਰਨਾਂ ਦੇ ਅੱਗੇ ਮੇਰੀ ਇਹੀ ਅਰਦਾਸ ਹੈ, ਮੈਂ ਤੇਰੇ ਕੋਲ ਕੁਝ ਨਹੀਂ ਮੰਗਦਾ, ਮੇਰੀ ਤੇਰੇ ਚਰਨਾਂ ਦੇ ਅੱਗੇ ਇਹੀ ਅਰਦਾਸ ਹੈ। ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ, ਤੇਰੇ ਚਰਨਾਂ ਨੂੰ ਜੁੜ ਕੇ ਗੁਰੂ ਚਰਨ ਤੁਮਾਰੇ। ਗੁਰੂ ਦੇ ਚਰਨ ਕੀ ਨੇ? ਗੁਰੂ ਦਾ ਸ਼ਬਦ। ਤੇ ਚਰਨ ਧੂੜ ਕੀ ਹੈ? ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਵਿਚਾਰ। ਧਿਆਨ ਨਾਲ ਸੁਣਿਓ, ਯਾਦ ਰੱਖਣਾ, ਗੁਰੂ ਦਾ ਜਿਹੜਾ ਸ਼ਬਦ ਹੈ ਨਾ, ਇਹ ਗੁਰੂ ਦੇ ਚਰਨ ਨੇ। ਅਸੀਂ ਕਹਿੰਦੇ ਪਾਤਸ਼ਾਹ ਆ ਤੁਹਾਡੇ ਚਰਨ ਮੇਰੇ ਹਿਰਦੇ ਅੰਦਰ ਵਸ ਜਾਣ, ਤੇ ਭਾਵ ਕਿ ਮਹਾਰਾਜ ਤੇਰੇ ਸ਼ਬਦ ਜਿਹੜਾ ਹੈ ਮੇਰੇ ਹਿਰਦੇ ਅੰਦਰ ਵਸ ਜਾਏ। ਤੇਰੇ ਚਰਨਾਂ ਦੀ ਮੈਂ ਧੂੜ ਮੰਗਦਾ ਹਾਂ ਪਾਤਸ਼ਾਹ, ਤੇਰੇ ਸ਼ਬਦਾਂ ਵਿੱਚੋਂ ਨਿਕਲਿਆ ਹੋਈ ਵਿਚਾਰ ਜਿਹੜੀ ਮੈਂ ਉਹ ਮੰਗਦਾ ਹਾਂ। ਤੇਰੀ ਨਿਕਲੀ ਹੋਈ ਸ਼ਬਦਾਂ ਦੀ ਵਿਚਾਰ ਜਿਹੜੀ ਹੈ ਚਰਨ ਧੂੜ ਹੈ, ਮੇਰੇ ਕਿਤੇ ਮਸਤਕ ਨੂੰ ਲੱਗ ਜਾਏ, ਮੇਰੇ ਕਿਤੇ ਮਸਤਕ ਦੇ ਭਾਗ ਜਾਗ ਜਾਣ, ਮੈਂ ਵਿਚਾਰਾਂ ਦੇ ਨਾਲ ਆਪਣੇ ਆਪ ਨੂੰ ਬਦਲ ਲਵਾਂ। ਗੁਰਦੇਵ ਪਾਤਸ਼ਾਹ ਕਹਿੰਦੇ, ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ ਗੁਰੂ ਚਰਨ ਤੁਮਾਰੇ। ਪਾਤਸ਼ਾਹ ਮੈਂ ਤੇਰੇ ਚਰਨਾਂ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਜੀਵਾਂ। ਮਾਲਕ ਆਖਣ, ਤੂੰ ਬੇਅੰਤ ਦਿਆਲ ਹੈ ਤੇਰੀ ਸ਼ਰਨਾਈ। ਪਾਤਸ਼ਾਹ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਕਿਉਂ? ਗੁਰ ਪੂਰੇ ਤੇ ਪਾਈਐ, ਪੂਰੇ ਗੁਰੂ ਤੋਂ ਹੀ ਇਹ ਨਾਮ ਦੀ ਵਡਿਆਈ ਪ੍ਰਾਪਤ ਹੁੰਦੀ ਹੈ। ਪੂਰੇ ਗੁਰ ਤੇ ਪਾਈਐ ਨਾਮੇ ਵਡਿਆਈ। ਤੇ ਪਾਤਸ਼ਾਹ ਕਹਿੰਦੇ ਜਿਹੜੀ ਨਾਮ ਦੀ ਵਡਿਆਈ ਹੈ ਨਾ, ਮਾਇਆ ਕੀ ਸ਼ੋਭਾ ਚਾਰ ਦਿਹਾੜੇ। ਅੱਜ ਤੇਰੇ ਕੋਲ ਪੈਸੇ ਚਾਰ ਨੇ, ਲੋਕੀ ਤੈਨੂੰ ਜੀ ਜੀ ਕਰਕੇ ਬੁਲਾਉਣਗੇ। ਆਹ ਵੇਖਿਓ ਜਿਹੜੇ ਹੁਣ MLA ਜਾਂ MP ਪੁਰਾਣੀਆਂ ਸੀਟਾਂ ਤੇ ਕਿਤੇ ਉਤਰੇ ਹੋਏ ਹੋਣਗੇ, ਉਹੋ ਜਿਹਾ ਰੋਹਬ ਥੋੜ੍ਹੀ ਰਹਿੰਦਾ ਹੈ। ਜੋ ਕੋਈ ਸਲੂਟ ਮਾਰ ਕੇ ਬੁਲਾਉਂਦਾ ਹੈ, ਜਾਂ ਜੋ ਇਨਸਾਨ ਕਿਸੇ ਆਪਣੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ ਕੇ ਆਪਣੀ ਨੌਕਰੀ ਕਰਦਾ ਹੁੰਦਾ, ਰਿਟਾਇਰਮੈਂਟ ਤੋਂ ਬਾਅਦ ਥੋੜ੍ਹੀ ਉਹ ਰੋਹਬ ਰਹਿੰਦਾ ਹੈ। ਉਹ ਕਹਿੰਦਾ ਤੁਸੀਂ ਹੁਣ ਸਾਡੇ ਵਰਗੇ ਆਮ ਹੋ। ਪਾਤਸ਼ਾਹ ਕਹਿੰਦੇ ਇਹ ਮਾਇਆ ਦੀ ਸ਼ੋਭਾ ਹੈ। ਜਿੰਨਾ ਤੱਕ ਤੇਰੇ ਕੋਲ ਇਹ ਚਾਰ ਚੀਜ਼ਾਂ ਕੋਲ ਨੇ, ਲੋਕੀ ਤੈਨੂੰ ਜੀ ਸਲਾਮ ਜੀ ਹਜ਼ੂਰ ਕਰਦੇ ਰਹਿਣਗੇ। ਜਿੱਦਣ ਤੇਰੇ ਕੋਲ ਨਾ ਹੋਇਆ ਫੇਰ ਤੇ ਮਹਾਰਾਜ ਕਹਿਣ ਲੱਗੇ, ਚਾਹੁੰਦਾ ਹੈ ਤੇ ਨਾਮ ਦੀ ਵਡਿਆਈ ਚਾ। ਬੜੇ ਐਸੇ ਲੋਕ ਹੋਣਗੇ ਸੁਸਾਇਟੀ ਵਿੱਚ, ਪਿੰਡਾਂ ਵਿੱਚ, ਨਗਰਾਂ ਵਿੱਚ, ਉਹਨਾਂ ਦੇ ਕੰਮਾਂ ਕਰਕੇ ਆਉਂਦੇ ਹੋਣ ਤੇ ਆਪਣੀ ਕੁਰਸੀ ਛੱਡ ਦਿੰਦੇ ਨੇ, ਕਹਿੰਦੇ ਭਾਈ ਸਾਹਿਬ ਤੁਸੀਂ ਇੱਥੇ ਬੈਠੋ, ਤੁਹਾਡਾ ਸਤਿਕਾਰ ਕਰਦੇ ਹਾਂ ਆਪਾਂ। ਕਿਉਂ? ਗੁਣਾਂ ਕਰਕੇ। ਬੇਸ਼ੱਕ ਉਹਦੇ ਕੋਲ ਕੋਈ ਅਹੁਦਾ ਵੀ ਨਾ ਹੋਏ, ਉਹਦੇ ਸੁਭਾਅ ਨੂੰ ਦੇਖ ਕੇ, ਉਹਦੇ ਵਿਚਰਨ ਦੇ ਤਰੀਕੇ ਨੂੰ ਦੇਖ ਕੇ। ਪਾਤਸ਼ਾਹ ਕਹਿਣ ਲੱਗੇ ਗੁਰਪੂਰੇ ਤੇ ਪਾਈਐ, ਜਿਹੜਾ ਗੁਰੂ ਦੇ ਗੁਣਾਂ ਨਾਲ ਜਿਉਂਦਾ ਹੈ, ਮਹਾਰਾਜ ਕਹਿਣ ਲੱਗੇ ਉਹਨੂੰ ਵਡਿਆਈ ਮਿਲਦੀ ਹੈ, ਸ਼ੋਭਾ ਮਿਲਦੀ ਹੈ। ਨਾਮ ਦੇ ਵਿੱਚ ਜੁੜੇ ਹੋਏ ਨੂੰ, ਗੁਣਾਂ ਵਿੱਚ ਜੁੜੇ ਹੋਏ ਨੂੰ ਵਡਿਆਈ ਮਿਲਦੀ ਹੈ। ਗੁਰਪੂਰੇ ਤੇ ਪਾਈਐ ਨਾਮੇ ਵਡਿਆਈ। ਆਸਾ ਮਹਿਲਾ ਤੀਜਾ, ਸਭ ਨਾਮੇ ਨੂੰ ਲੋਚਦੀ। ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਹਰੇਕ ਦੁਨੀਆ, ਹਰ ਕੋਈ ਲੋਚਦਾ ਹੈ। ਸਭ ਨਾਮੈ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਏ। ਜਿਹਦੇ ਉੱਤੇ ਪਰਮਾਤਮਾ ਫਿਰ ਕਿਰਪਾ ਕਰ ਦਿੰਦਾ ਹੈ, ਮਹਾਰਾਜ ਕਹਿੰਦੇ ਉਹ ਇਸ ਨਾਮ ਨੂੰ ਪਾ ਲੈਂਦਾ ਹੈ। ਬਿਨ ਨਾਮੈ ਸਭ ਦੁੱਖ ਹੈ। ਮਹਾਰਾਜ ਕਹਿੰਦੇ ਯਾਦ ਰੱਖਣਾ, ਨਾਮ ਤੋਂ ਬਿਨਾਂ ਸਭ ਦੁੱਖ ਹੈ। ਨਾਮ ਤੋਂ ਬਿਨਾਂ ਕੋਈ ਜਾਤ ਨਹੀਂ, ਕੋਈ ਬਾਤ ਨਹੀਂ ਪੁੱਛਦਾ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਚੰਗਾ ਨਾਂ ਵੀ ਰੱਖ ਲਿਆ, ਚੰਗਾ ਨਾਂ ਰਖਾਏ ਕੈ ਜਸ ਕੀਰਤ ਜਗ ਲੇ, ਦੁਨੀਆ ਦੀ ਕੀਰਤੀ ਇਕੱਠੀ ਕਰ ਲਈ। ਪਾਤਸ਼ਾਹ ਕਹਿੰਦੇ ਜੇ ਤਿਸ ਨਜ਼ਰ ਨਾ ਆਵੀ, ਜੇ ਗੁਣਾਂ ਤੋਂ ਸਖਣਾ ਅੱਗ ਤੁਰਿਆ ਫਿਰਿਆ ਤਾਂ ਬਾਤ ਨਾ ਪੁੱਛੇ ਕਿ ਇੱਥੇ ਗੱਲ ਮੁੱਕਦੀ ਹੈ। ਬਿਨ ਨਾਮੈ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਏ। ਸੁਖ ਉਹਨੂੰ ਹੈ ਜਿਹੜਾ ਪ੍ਰਭੂ ਦੇ ਗੁਣਾਂ ਨੂੰ, ਪ੍ਰਭੂ ਨੂੰ, ਪਰਮਾਤਮਾ ਨੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਵਸਾ ਲੈਂਦਾ ਹੈ। ਤੂੰ ਬੇਅੰਤ ਦਿਆਲ ਹੈ, ਤੇਰੀ ਸ਼ਰਨਾਈ। ਪਰਮਾਤਮਾ ਤੂੰ ਬੇਅੰਤ ਹੈ, ਤੂੰ ਦਿਆਲ ਹੈ, ਤੇ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਗੁਰ ਪੂਰੇ ਤੇ ਪਾਈਐ, ਪੂਰੇ ਗੁਰੂ ਤੋਂ ਹੀ ਇਹ ਨਾਮ ਦੀ ਵਡਿਆਈ ਪ੍ਰਾਪਤ ਹੁੰਦੀ ਹੈ। ਮਹਾਰਾਜ ਆਖਣ ਲੱਗੇ ਰਹਾਉ ਅੰਤਰ ਬਾਹਰ ਇੱਕ ਹੈ, ਬੋ ਬਿਦ ਸ੍ਰਿਸ਼ਟ ਉਪਾਈ। ਪਰਮਾਤਮਾ ਤੂੰ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ ਨਾ, ਤੂੰ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ, ਤੂੰ ਰਚਨਹਾਰ ਹੈ, ਬਣਾਉਣ ਵਾਲਾ ਹੈ। ਤਾਂ ਕਹਿੰਦਾ ਪਰਮਾਤਮਾ ਜੋ ਸ੍ਰਿਸ਼ਟੀ ਵਿੱਚ ਦੇਖਦਾ ਹਾਂ ਉਹੀ ਮੈਂ ਆਪਣੇ ਅੰਦਰ ਦੇਖਦਾ ਹਾਂ। ਇਨਸਾਨ ਕਹਿੰਦਾ ਦੁਨੀਆ ਨੂੰ ਕੌਣ ਚਲਾ ਰਿਹਾ? ਕਹਿੰਦਾ ਰੱਬ। ਕਹਿੰਦਾ ਕਿੱਥੇ ਹੈ? ਕਹਿੰਦਾ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ, ਸ੍ਰਿਸ਼ਟੀ ਨੂੰ ਸਾਂਭ ਰਿਹਾ ਹੈ। ਕਹਿੰਦਾ ਤੈਨੂੰ ਕੌਣ ਚਲਾ ਰਿਹਾ ਹੈ? ਕਹਿੰਦਾ ਮੈਨੂੰ ਰੱਬ। ਕਹਿੰਦਾ ਕਿੱਥੇ ਹੈ? ਕਹਿੰਦਾ ਮੇਰੇ ਵਿੱਚ ਹੈ। ਪਾਤਸ਼ਾਹ ਕਹਿੰਦੇ ਤੂੰ ਪਰਮਾਤਮਾ ਸਭ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਬਹੁ ਬਿਧ ਸ੍ਰਿਸ਼ਟ ਉਪਾਈ, ਅੰਤਰ ਬਾਹਰ ਏਕ ਹੈ। ਤੂੰ ਅੰਦਰ ਵੀ ਹੈ ਤੇ ਬਾਹਰ ਵੀ ਹੈ। ਯਾਦ ਰੱਖਣਾ ਪਰਮਾਤਮਾ ਇੱਕ ਐਨਰਜੀ ਦੇ ਰੂਪ ਦੇ ਅੰਦਰ ਹੈ।
ਉਹ ਇਸ ਤਰ੍ਹਾਂ ਦਾ ਹੈ, ਉਹ ਪਰਮਾਤਮਾ ਸਾਰਿਆਂ ਵਿੱਚ, ਜੇ ਪਰਮਾਤਮਾ ਅੰਦਰ ਵਸ ਰਿਹਾ ਤੇ ਇਨਸਾਨ ਬੋਲ ਰਿਹਾ ਹੈ, ਇਨਸਾਨ ਮਹਿਸੂਸ ਕਰ ਰਿਹਾ ਹੈ, ਇਨਸਾਨ ਦੇਖ ਰਿਹਾ ਹੈ। ਜਿੱਦਣ ਵਿੱਚੋਂ ਨਿਕਲ ਗਿਆ ਉਦਣ ਕੋਈ ਮਿੱਟੀ ਦੀ ਢੇਰੀ ਹੈ। ਇਹ ਤਨ ਹੋਏਗੋ ਭਸਮ ਕੀ ਢੇਰੀ। ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਮਾਲਕ ਆਖਣਗੇ ਅਨੇਕ ਹੈ ਫਿਰ ਏਕ ਹੈ। ਤੂੰ ਸਾਰਿਆਂ ਵਿੱਚ ਹੋਣ ਦੇ ਬਾਵਜੂਦ ਵੀ ਪਰਮਾਤਮਾ ਇੱਕ ਹੈ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਪਰਮਾਤਮਾ ਦਾ ਇੱਕ ਹੋਂਦ ਪਤਾ ਕਿਹੋ ਜਿਹੀ ਹੈ? ਭਾਈ ਨੰਦ ਲਾਲ ਜੀ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਜਿਵੇਂ ਅਸਮਾਨ ਦੇ ਵਿੱਚ ਚੰਦਰਮਾ ਹੋਏ ਨਾ, ਅਸਮਾਨ ਵਿੱਚ ਚੰਦਰਮਾ ਹੋਏ, ਹਜ਼ਾਰਾਂ ਬਾਲਟੀਆਂ ਭਰ ਕੇ ਪਾਣੀ ਦੀਆਂ ਬੰਦਾ ਰੱਖ ਦੇ, ਅਸਮਾਨ ਵਿੱਚ ਇੱਕ ਹੁੰਦਾ ਹੋਇਆ ਵੀ ਉਹ ਚੰਦਰਮਾ ਦਾ ਅਕਸ਼ ਜਿਹੜਾ ਹੈ ਉਹ ਸਾਰਿਆਂ ਵਿੱਚ ਬਰਾਬਰ ਦਿਖਦਾ ਹੈ। ਪਰਮਾਤਮਾ ਦੀ ਹੋਂਦ ਇਹੋ ਜਿਹੀ ਹੈ। ਦੁਨੀਆ ਦੀ ਆਬਾਦੀ ਕਰੋੜਾਂ ਵਿੱਚ ਹੋਏ, ਪਰ ਪਰਮਾਤਮਾ ਸਾਰਿਆਂ ਵਿੱਚ ਵਸਣ ਦੇ ਬਾਵਜੂਦ ਵੀ ਉਹ ਪਰਮਾਤਮਾ ਇੱਕ ਹੈ। ਮਹਾਰਾਜ ਆਖਣ ਲੱਗੇ ਅੰਤਰ ਬਾਹਰ ਏਕ ਹੈ, ਵੋ ਬਿਦ ਸ੍ਰਿਸ਼ਟ ਉਪਾਈ, ਹੁਕਮੇ ਕਾਰ ਕਰਾਏਂਦਾ ਦੂਜਾ ਕਿਸ ਕਹੀਐ ਭਾਈ। ਪਰਮਾਤਮਾ ਸਭ ਕੁਝ ਤੇਰੇ ਹੁਕਮ ਦੀ ਕਾਰ ਵਿੱਚ ਹੋ ਰਿਹਾ ਹੈ, ਦੂਸਰਾ ਕਿਸ ਨੂੰ ਕਹੀਏ। ਬੁੱਝਣਾ ਅਬੁੱਝਣਾ ਤੁਧ ਕੀਆ, ਇਹ ਤੇਰੀ ਸਰਕਾਰ। ਪਰਮਾਤਮਾ ਸਾਰਿਆਂ ਦੇ ਸਿਰ ਉੱਤੇ ਤੇਰਾ ਹੁਕਮ ਹੈ, ਕਾਰ ਹੈ। ਬੁੱਝਣਾ ਅਬੁੱਝਣਾ ਤੂੰ ਸਭ ਕੁਝ ਬਣਾਉਣ ਵਾਲਾ ਹੈ। ਕਈ ਵਾਰ ਇਨਸਾਨ ਕਹਿੰਦਾ ਇਹ ਚੀਜ਼ ਦਾ ਤਾਂ ਮੈਨੂੰ ਪਤਾ ਸੀ, ਇੱਕਦਮ ਚੀਜ਼ ਦੂਸਰੇ ਪਾਸੇ ਹੋ ਜਾਂਦੀ ਹੈ। ਪਰਮਾਤਮਾ ਖੇਡ ਇਹੋ ਜਿਹੀ ਵਰਤਾਉਂਦਾ ਹੈ। ਕਹਿੰਦਾ ਹੁਣ ਦੱਸ। ਪਾਤਸ਼ਾਹ ਕਹਿੰਦੇ ਬੁੱਝਣਾ ਅਬੁੱਝਣਾ ਸਭ ਤੁਧ ਕੀਆ। ਪਰਮਾਤਮਾ ਖੇਡ ਤੂੰ ਬਣਾਉਣ ਵਾਲਾ ਹੈ, ਤੂੰ ਸਾਰਿਆਂ ਉੱਤੇ ਤੇਰੀ ਕਾਰ ਹੈ। ਇੱਕ ਨਾ ਬਖਸ਼ੇ ਮੇਲ ਲੈ, ਇੱਕ ਦਰਗਾਹ ਮਾਰ ਕੱਢੇ ਕੂੜਿਆਰ। ਪਾਤਸ਼ਾਹ ਪਤਾ ਨਹੀਂ ਤੇਰੀ ਬੇਅੰਤਤਾ ਕਿੰਨੀ ਕਮਾਲ ਦੀ ਹੈ, ਇੱਕ ਨਾ ਨੂੰ ਤੂੰ ਬਖਸ਼ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਇੱਕ ਦਰਗਾਹ ਮਾਰ ਕੱਢੇ ਕੂੜਿਆਰ। ਇੱਕ ਨਾ ਨੂੰ ਤੂੰ ਝੂਠਿਆਂ ਨੂੰ, ਤੂੰ ਮਨ ਦੇ ਪਿੱਛੇ ਲੱਗੇ ਹੋਇਆਂ ਨੂੰ, ਵਿਕਾਰਾਂ ਵਿੱਚ ਪਿਆ ਹੋਇਆਂ ਨੂੰ ਪਾਤਸ਼ਾਹ ਕਹਿੰਦੇ ਕੱਢ ਕੇ ਤੂੰ ਬਾਹਰ ਸੁੱਟ ਦਿੰਦਾ ਹੈ। ਇੱਕ ਧੁਰ ਪਵਿੱਤ ਪਾਵਨ ਹੈ ਤੁਧ ਨਾਮੇ ਲਾਏ। ਮਹਾਰਾਜ ਤੇਰੀ ਕੁਦਰਤ ਪਤਾ ਨਹੀਂ ਕਿਹੋ ਜਿਹੀ ਬੇਅੰਤ ਹੈ ਕਿ ਜਨਮ ਤੋਂ ਹੀ ਪਾਤਸ਼ਾਹ ਧੁਰ ਤੋਂ ਹੀ ਮਹਾਰਾਜ ਤੇਰੇ ਨਾਮ ਨਾਲ ਜੁੜੇ ਹੋਏ ਹੁੰਦੇ ਹਨ, ਗੁਣਾਂ ਨਾਲ ਭਰਪੂਰ ਹੋਏ ਹੁੰਦੇ ਹਨ। ਤੁਧ ਨਾਮੇ ਲਾਏ ਗੁਰ ਸੇਵਾ ਤੇ ਸੁਖ ਉਪਜੈ, ਗੁਰੂ ਦੀ ਸੇਵਾ ਤੋਂ ਹੀ ਸੁੱਖ ਉਪਜਦਾ ਹੈ। ਸੱਚਾ ਸ਼ਬਦ ਬੁਝਾਏ, ਪਰ ਸੱਚੇ ਸ਼ਬਦ ਨਾਲ ਇਸ ਚੀਜ਼ ਦੀ ਬੂਝ ਆਉਂਦੀ ਹੈ। ਇੱਕ ਕੁਚਲ ਕੁਚੀਲ ਵਿਖਲੀ, ਪਤੇ ਨਾਮੋ ਆਪ ਖੁਆਏ। ਪਾਤਸ਼ਾਹ ਕਈ ਨਾਂ ਤੋਂ ਖਵਾਰ ਹੋ ਕੇ ਤੇਰੇ ਹੁਕਮ ਵਿੱਚ ਤੁਰੇ ਫਿਰਦੇ ਹਨ। ਨਾ ਉਨ ਸਿੱਧ ਨਾ ਬੁੱਧ ਹੈ, ਨਾ ਉਹਨਾਂ ਨੂੰ ਸਿੱਧ ਹੈ, ਨਾ ਅਕਲ ਹੈ, ਨਾ ਸਮਝ ਹੈ। ਨਾ ਉਨ ਸਿੱਧ ਨਾ ਬੁੱਧ ਹੈ, ਨਾ ਸੰਜਮੀ ਫਿਰੈ ਉਤ ਵਤਾਏ। ਨਾ ਉਹਨਾਂ 'ਚ ਸੰਜਮ ਹੈ, ਨਾ ਉਹਨਾਂ 'ਚ ਬੁੱਧ ਹੈ, ਨਾ ਉਹਨਾਂ ਦੇ ਵਿੱਚ ਪਾਤਸ਼ਾਹ ਕਹਿਣ ਲੱਗੇ ਸਿੱਧ ਬੁੱਧ ਨਾ ਸੰਜਮੀ ਫਿਰੇ ਉਤ ਵਤਾਏ। ਨਦਰ ਕਰੇ ਜਿਸੇ ਆਪਣੀ ਤਿਸਨੋ ਭਾਵਨੀ ਲਾਏ। ਪਰਮਾਤਮਾ ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ, ਤੇਰੀ ਭਾਵਨੀ, ਤੇਰੀ ਭਗਤੀ ਵਿੱਚ, ਤੇਰੇ ਨਾਮ ਵਿੱਚ ਉਹ ਜੁੜ ਜਾਂਦੇ ਹਨ। ਸਤ ਸੰਤੋਖ ਇਹ ਸੰਜਮੀ, ਮਨ ਨਿਰਮਲ ਸ਼ਬਦ ਸੁਨਾਏ। ਜਿਹੜੇ ਆਪਣੇ ਮਨ ਨੂੰ ਪ੍ਰਭੂ ਪਰਮਾਤਮਾ ਜਿਹੜੇ ਤੇਰੇ ਨਾਲ ਜੁੜ ਕੇ ਆਪਣੇ ਮਨ ਨੂੰ ਇਸ ਸ਼ਬਦਾਂ ਦੇ ਨਾਲ ਬੰਨ੍ਹ ਲੈਂਦੇ ਹਨ, ਮਹਾਰਾਜ ਕਹਿਣ ਲੱਗੇ ਮਨ ਨਿਰਮਲ ਸ਼ਬਦ ਸੁਨਾਏ, ਆਪਣੇ ਮਨ ਨੂੰ ਇਹ ਸ਼ਬਦ ਸੁਣਾਉਂਦੇ ਹਨ। ਉਹਨਾਂ ਦੇ ਅੰਦਰ ਸਤ ਸੰਤੋਖ ਇਹ ਸੰਜਮੀ ਸੰਜਮ ਆ ਜਾਂਦਾ ਹੈ। ਲੇਖਾ ਪੜਨਾ ਪਹੁੰਚੀਐ, ਕਥ ਕਹਿਣੇ ਅੰਤ ਨਾ ਪਾਏ। ਮਹਾਰਾਜ ਕਹਿਣ ਲੱਗੇ ਜਿੱਦਣ ਪਰਮਾਤਮਾ ਦੇ ਗੁਣਾਂ ਨੂੰ ਪਾਉਣ ਵਾਲੇ ਪਾਸੇ ਤੁਰਿਆ ਨਾ, ਉਦਣ ਗਿਣ ਕੇ ਨਾ ਪਾਈ ਕਿ ਮਹਾਰਾਜ ਮੈਂ ਆਹ ਤੇਰੇ ਗੁਣਾਂ ਨੂੰ ਪਾਉਣਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਅਸੀਂ ਸਿਮਰਨਾ ਫੜ ਕੇ ਅਸੀਂ ਕਹਿਣਗੇ ਗਿਣ ਕੇ 108 ਮਣਕੇ ਕਰਨੇ ਨੇ, ਅਸੀਂ ਇੰਨੇ ਮਣਕਿਆਂ ਨਾਲ ਸਿਮਰਨਾ ਕਰਾਂਗੇ। ਪਾਤਸ਼ਾਹ ਕਹਿੰਦੇ ਗਿਣ ਕੇ ਕਿਉਂ ਪਾਉਂਦਾ ਹੈ? ਆਹ ਮੈਂ ਤੇ ਨਹੀਂ ਕਹਿ ਰਿਹਾ, ਆਹ ਪੰਕਤੀ ਕਹਿ ਰਹੀ ਹੈ ਨਾ, ਲੇਖਾ ਪੜ੍ਹ ਨਾ ਪਹੁੰਚੀਐ, ਲੇਖੇ ਵਿੱਚ ਪੈ ਕੇ ਪਾਤਸ਼ਾਹ ਕਹਿੰਦੇ ਪਰਮਾਤਮਾ ਤੱਕ ਪਹੁੰਚਿਆ ਨਹੀਂ ਜਾ ਸਕਦਾ। ਯਾਦ ਰੱਖਣਾ, ਜੇਕਰ ਅਸੀਂ ਆਹ ਚੀਜ਼ ਕਰਦੇ ਹਾਂ ਨਾ ਦਿਖਾਵੇ ਮਾਤਰ, ਸਿਮਰਨਾ ਪੜ੍ਹ ਕੇ ਅਸੀਂ ਲੱਗੇ ਹਾਂ ਜੀ, ਤੇ ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਵਿਖਾਵਾ ਹੋ ਸਕਦਾ ਹੈ। ਲੇਖਾ ਪੜ੍ਹ ਨਾ ਪਹੁੰਚੀਐ, ਕਥ ਕਹਿਣੇ ਅੰਤ ਨ ਪਾਏ। ਇਸ ਤਰ੍ਹਾਂ ਨਾ ਤੇ ਪਰਮਾਤਮਾ ਦਾ ਅੰਤ ਪੈਣਾ ਹੈ ਤੇ ਨਾ ਤੂੰ ਇਸ ਤਰ੍ਹਾਂ ਪਹੁੰਚ ਸਕਦਾ ਹੈ। ਮਾਲਕ ਆਖਣ ਲੱਗੇ ਗੁਰ ਤੇ ਕੀਮਤ ਪਾਈਐ, ਸੱਚ ਸ਼ਬਦ ਸੋਝੀ ਪਾਏ। ਜਦੋਂ ਗੁਰੂ ਨੂੰ ਪੜ੍ਹੇਗਾ ਪਾਤਸ਼ਾਹ ਕਹਿੰਦੇ ਤਾਂ ਪਰਮਾਤਮਾ ਦੀ ਕਦਰਾਂ ਕੀਮਤਾਂ ਨੂੰ ਪਹਿਚਾਣ ਸਕੇਗਾ। ਇਹ ਮਨ ਦੇਹੀ ਸੋਧ ਤੂੰ ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜ ਕੇ ਆਪਣੀ ਦੇਹੀ ਨੂੰ ਸੋਧ। ਨਾਨਕ ਇਸ ਦੇਹੀ ਵਿੱਚ।